ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਆ ਬਲਵਿੰਦਰ ਸਿੰਘ। ਸ਼੍ਰੋਮਣੀ Akali Dal ਨੂੰ ਲੈ ਕੇ ਇੱਕ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ Akali Dal ਨੂੰ ਇੱਕ ਨਵਾਂ ਪ੍ਰਧਾਨ ਮਿਲ ਗਿਆ। ਤੁਹਾਨੂੰ ਦੱਸ ਦਈਏ ਕਿ Balwinder Singh Bhunder, ਜੋ ਕਿ ਸ਼੍ਰੋਮਣੀ Akali Dal ਦੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਅੱਜ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ, ਜਿਹਦੇ ਚੱਲਦਿਆਂ ਇਹ ਜਾਣਕਾਰੀ ਦਲਜੀਤ ਸਿੰਘ ਚੀਮਾ ਵੱਲੋਂ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਦਿੱਤੀ ਗਈ ਹੈ। ਹਾਲਾਂਕਿ ਬਾਗੀ ਧੜਾ ਲਗਾਤਾਰ ਵਿਰੋਧ ਕਰ ਰਿਹਾ ਸੀ ਵੀ ਸ਼੍ਰੋਮਣੀ Akali Dal ਨੂੰ ਪ੍ਰਧਾਨ ਚਾਹੀਦਾ, ਪ੍ਰਧਾਨਗੀ ਬਦਲੀ ਜਾਵੇ, ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਛੱਡਣ। ਪਰ ਉਸੇ ਦੇ ਵਿਚਾਲੇ ਕੱਲ ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਹੋਣ ਜਾ ਰਹੀ ਹੈ ਸ਼੍ਰੀ ਅਕਾਲ ਤਖਤ ਵਿਖੇ, ਪਰ ਉਸ ਤੋਂ ਪਹਿਲਾਂ ਐਡਾ ਵੱਡਾ ਫੈਸਲਾ ਲਿਆ ਜਾਣਾ। ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪ੍ਰਧਾਨਗੀ ਨਹੀਂ ਛੱਡੀ ਗਈ ਹੈ, Balwinder Singh Bhunder ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ, ਜਿਹਦੇ ਚੱਲਦਿਆਂ ਬਾਗੀ ਧੜੇ ਦੇ Charanjit Singh Brar ਨਾਲ ਮੇਰੇ ਸਹਿਯੋਗੀ ਸਿਮਰਨਜੀਤ ਕੌਰ ਦੀ ਗੱਲ ਹੋਈ ਆ, ਤੁਹਾਨੂੰ ਵੀ ਸੁਣਾਉਂਦੇ ਆ।
ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ D five channel Punjabi ਦੇ ਨਾਲ ਜੁੜਨ ਵਾਸਤੇ।
ਜੀ, ਬਹੁਤ ਧੰਨਵਾਦ ਜੀ।
ਜੀ ਬਰਾੜ ਸਾਹਿਬ, ਕੱਲ੍ਹ ਜਥੇਦਾਰਾਂ ਦੇ ਵੱਲੋਂ ਮੀਟਿੰਗ ਕੀਤੀ ਜਾਣੀ ਹੈ ਤੇ ਉਸ ਤੋਂ ਪਹਿਲਾਂ ਹੀ ਵੱਡਾ ਫੇਰਬਦਲ ਜਿਹੜਾ Akali Dal 'ਚ ਵੇਖਣ ਨੂੰ ਮਿਲਿਆ ਹੈ। Balwinder Singh Bhunder ਹਰਾਂ ਨੂੰ ਅੱਜ ਕਾਰਜਕਾਰੀ ਪ੍ਰਧਾਨ ਥਾਪ ਦਿੱਤਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ?
ਦੇਖੋ, ਮੈਂ ਸਮਝਦਾ ਹਾਂ ਕਿ ਇਹ ਕੱਲ੍ਹ ਦੀ ਮੀਟਿੰਗ ਕਰਕੇ ਨਹੀਂ ਹੈ, ਕਿਉਂਕਿ ਕੱਲ੍ਹ ਕੋਈ ਪੇਸ਼ੀ ਨਹੀਂ ਹੈ ਤੇ ਨਾ ਹੀ ਕੋਈ ਕੱਲ੍ਹ ਬੁਲਾਇਆ ਗਿਆ।
ਜੀ।
ਇਹ ਪਾਰਟੀ ਦੀ ਡਿੱਗਦੀ ਹੋਈ ਸ਼ਾਖ ਨੂੰ ਬਚਾਉਣ ਲਈ ਇੱਕ ਨਵਾਂ ਸ਼ਗੂਫਾ ਛੱਡਿਆ ਗਿਆ।
ਜੀ।
ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਇੱਕ ਤਰ੍ਹਾਂ ਟੱਕਰ ਲੈਣ ਵਾਲੀ ਜਿਹੜੀ ਹੈ ਉਹ ਸਥਿਤੀ ਪੈਦਾ ਕੀਤੀ ਹੈ।
ਹੂੰ। ਜੀ।
ਇਸ ਲਈ ਉਹਨਾਂ ਨੂੰ ਅਸਤੀਫਾ ਦੇ ਕੇ ਤੇ ਪਾਰਟੀ ਦੇ ਫਿਰ ਕੋਈ ਸਾਂਝੀ ਪ੍ਰੈਜ਼ੀਡੀਅਮ ਬਣਾਉਣ ਦਾ ਜਿਹੜਾ ਹੈ ਸੀਗਾ ਉਹ ਉਹ ਕੋਰ ਕਮੇਟੀ ਨੂੰ ਜਾਂ ਵਰਕਿੰਗ ਕਮੇਟੀ ਨੂੰ ਅਧਿਕਾਰ ਖੇਤਰ ਦੇਣੇ ਚਾਹੀਦੇ ਹੈ।
ਜੀ।
ਕਾਰਜਕਾਰੀ ਪ੍ਰਧਾਨ ਇੱਕ ਲਾਈਨ ਦੇ ਟਵੀਟ ਨਾਲ, ਭੂੰਦੜ ਸਾਹਿਬ ਲਾਗੇ ਸਾਡੇ ਬੜੇ ਸਤਿਕਾਰਯੋਗ ਹੈ, ਤੇ ਇੱਕ ਇੱਕ ਲਾਈਨ ਦੇ ਟਵੀਟ ਨਾਲ ਹੀ ਉਹਨਾਂ ਨੂੰ ਹਟਾਇਆ ਜਾ ਸਕੂਗਾ, ਕਿਉਂਕਿ ਖੁਦ ਪ੍ਰਧਾਨ ਤੇ ਪ੍ਰਧਾਨ ਹੀ ਨੇ।
ਹੂੰ।
ਇਸ ਕਰਕੇ ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਨਾਲ ਪਾਰਟੀ ਦਾ ਹੱਲ ਨਹੀਂ ਹੋਣਾ।
ਜੀ। ਹੂੰ।
ਅਸਤੀਫਾ ਦੇ ਕੇ ਪਾਰਟੀ ਤੋਂ ਲਾਂਭੇ ਹੋਣ ਔਰ ਸਾਰੇ ਧੜਿਆਂ ਨੂੰ ਬੁਲਾ ਕੇ ਇੱਕ ਸਾਂਝੀ ਪ੍ਰੈਜ਼ੀਡੀਅਮ ਬਣੇ, ਫਿਰ ਨਵੇਂ ਸਿਰੋਂ ਪਾਰਟੀ ਦੀ ਭਰਤੀ ਹੋਵੇ ਤੇ ਫਿਰ ਕੋਈ ਪਾਰਟੀ ਦਾ ਹੱਲ ਹੋ ਸਕਦਾ।
ਸੋ ਬਰਾੜ ਸਾਹਿਬ, ਕੱਲ੍ਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਬਾਕੀ ਤਖਤ ਸਾਹਿਬਾਨ ਦੇ Jathedar ਸਾਹਿਬਾਨਾਂ ਦੇ ਵੱਲੋਂ ਮੀਟਿੰਗ ਕੀਤੀ ਜਾਣੀ ਹੈ ਤੇ ਕੀ ਫੈਸਲਾ ਆਵੇਗਾ? ਕਿਉਂਕਿ ਬਾਰ-ਬਾਰ ਤੁਹਾਡੇ ਵੱਲੋਂ ਵੀ ਮੰਗ ਪੱਤਰ ਜਿਹੜੇ ਸੀ ਦਿੱਤੇ ਗਏ ਸੀ ਤੇ ਅੱਜ Jathedar ਸਾਬਕਾ Jathedar ਕੇਵਲ ਸਿੰਘ ਹਰਾਂ ਦੇ ਵੱਲੋਂ ਵੀ ਮੰਗ ਪੱਤਰ ਸੌਂਪਿਆ ਗਿਆ ਹੈ ਤੇ ਲੱਗਦਾ ਹੈ ਕਿ ਫੈਸਲਾ ਪੱਖ ਦੇ ਵਿੱਚ ਆਵੇਗਾ?
ਨਹੀਂ, ਪੱਖ ਕਿਹਦਾ ਹੈ? ਪੱਖ ਹੋਣਾ ਚਾਹੀਦਾ ਪੰਥ ਦਾ। ਪਹਿਲੀ ਗੱਲ ਤਾਂ ਇੱਕ ਬੇਨਤੀ ਕਰਾਂ ਕਿ ਪੰਥ ਵੱਡਾ ਹੈ ਇੱਕ।
ਜੀ।
ਦੂਜੀ ਬੇਨਤੀ ਇਸ ਗੱਲ ਦੀ ਹੈ ਕਿ ਇਹ ਸਬੂਤ ਸਾਹਮਣੇ ਆ ਗਿਆ ਕਿ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਹੋਈ ਹੈ।
ਹੂੰ।
ਸ਼੍ਰੋਮਣੀ Akali Dal ਪ੍ਰੋਟੈਕਸ਼ਨ ਲਈ ਬਣਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਮਾਣ ਸਤਿਕਾਰ ਬਹਾਲ ਰੱਖਣ ਲਈ ਬਣਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤੇ ਸ਼੍ਰੀ ਸ਼੍ਰੋਮਣੀ Akali Dal ਦਾ ਪ੍ਰਧਾਨ ਜੇ ਹੁਕਮਨਾਮਿਆਂ ਦੀ ਉਲੰਘਣਾ ਕਰੂਗਾ, ਫਿਰ ਇਦੋਂ ਵੱਡੀ ਅਵਗਿਆ ਕੋਈ ਹੋ ਨਹੀਂ ਸਕਦੀ। ਇਸ ਕਰਕੇ ਖੁਦ ਬਾ ਖੁਦ ਉਹਨਾਂ ਨੂੰ ਪਾਰਟੀ ਦੀ ਪ੍ਰਧਾਨਗੀ ਤੋਂ ਹਟ ਜਾਣਾ ਚਾਹੀਦਾ। ਜਿਹੜੀ ਫੋਰਸ ਹੀ ਸਿੱਖ ਪੰਥ ਦੀ ਰਾਖੀ ਲਈ ਬਣੀ ਹੈ ਤੇ ਉਹ ਖੁਦ ਹੀ ਰਾਖੀ ਦੀ ਬਜਾਏ ਘਾਣ ਕਰਨ ਤੇ ਲੱਗ ਜੇ ਤੇ ਖੁਦ ਪ੍ਰਧਾਨ ਘਾਣ ਕਰਨ ਤੇ ਲੱਗ ਜੇ, ਉਹਨੂੰ ਪ੍ਰਧਾਨ ਰਹਿਣ ਦਾ ਕਿਵੇਂ ਹੱਕ ਹੋ ਸਕਦਾ? ਇਸ ਕਰਕੇ Jathedar ਸਾਹਿਬਾਨ ਜੋ ਵੀ ਫੈਸਲਾ ਕਰਨਗੇ ਉਹ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਕਰਨਗੇ, ਔਰ ਜਿਹੜਾ ਵੀ ਕਰਨਗੇ ਘੱਟੋ ਘੱਟ ਅਸੀਂ ਤੇ ਸਾਰੇ ਸਿਰ ਝੁਕਾ ਕੇ ਮੰਨਾਂਗੇ। ਪਰ ਮੈਨੂੰ ਲੱਗਦਾ ਕਿ ਉਹ ਪੰਥ ਦੀਆਂ ਭਾਵਨਾਵਾਂ ਦੇ ਮੁਤਾਬਕ ਤੇ ਦੋ ਤੇ ਦੋ ਚਾਰ ਵਾਲਾ ਕੇਸ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ ਪਾਰਟੀ ਪ੍ਰਧਾਨ ਦਾ ਜਾਣਾ, ਇਹ ਬਹੁਤ ਵੱਡੀ ਅਵਗਿਆ ਹੈ, ਇਹ ਨਾ ਮਾਫੀ ਯੋਗ ਹੈ।
ਜੀ ਬਰਾੜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਵਾਸਤੇ।
ਸੋ ਜਿੱਦਾਂ ਕਿ Charanjit Singh Brar ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ ਇਸ ਫੈਸਲੇ ਨੂੰ ਲੈ ਕੇ, ਪਰ ਲੱਗਦਾ ਨਹੀਂ ਹੈ ਵਿਰੋਧੀ ਖੁਸ਼ ਹੋਣਗੇ ਕਿਉਂਕਿ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ, ਕਿਉਂਕਿ ਵਿਰੋਧੀ ਵੀ ਲਗਾਤਾਰ ਮੰਗ ਕਰ ਰਹੇ ਸੀਗੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਛੱਡਣ ਤੇ ਕਿਸੇ ਹੋਰ ਨੂੰ ਪ੍ਰਧਾਨਗੀ ਦੇਣ। ਹਾਲਾਂਕਿ ਅੱਧ ਪਚੱਧੀ ਉਹਨਾਂ ਦੀ ਜਿਹੜੀ ਮੰਗ ਆ ਉਹ ਸ਼੍ਰੋਮਣੀ Akali Dal ਨੇ ਮੰਨ ਲਈ ਆ। ਹੁਣ ਵੇਖਣਾ ਹੋਵੇਗਾ ਪ੍ਰਧਾਨ ਨੂੰ ਲੈ ਕੇ ਅੱਗੇ ਕਿਵੇਂ ਪਾਰਟੀ ਮਜ਼ਬੂਤ ਹੁੰਦੀ ਹੈ, ਕੀ ਰਣਨੀਤੀ ਚੱਲਦੀ ਹੈ, ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।